ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠਾਕ। ਗੱਡੀ ਬੰਦ ਹੋ ਜੇ ਲੱਗੀ ਸੀ। ਤੇ ਜੀ ਹਾਂਜੀ ਮਾਤਾ ਸ਼੍ਰੀ, ਹੁਣ ਦੱਸੋ ਕੀ ਕਹਿਣ ਨੇ ਸੱਚ?
ਦੱਸਾਂ?
ਨਹੀਂ ਨਹੀਂ, ਕੁਝ ਕਹਿਣ ਨਹੀਂ, ਛੇਤੀ ਦੱਸੋ। ਮੈਂ ਜਦ ਦੱਸਦਾ ਜੀ ਤੁਹਾਨੂੰ ਕੀ ਆ ਵੀ ਕੱਲ ਨਾ ਮੈਂ ਨਾ ਮੰਮੀ ਦਾ ਟੈਸਟ ਕਰਾਉਣ ਗਿਆ ਬਾਬਾ ਬਕਾਲਾ ਸਾਹਿਬ, ਸੌਰੀ ਬਿਆਸ, ਤੇ ਬਿਆਸ ਤੋਂ ਆਉਂਦਿਆਂ ਨਾ ਗੱਡੀ 'ਚ ਲੱਗ ਗਿਆ ਸੀ ਗੀਤ ਇੱਕ। ਮੰਮੀ ਕਿਹੜਾ ਕੀ ਉਹ ਫੇਰ ਇੱਕ ਤੇ ਨਾ ਮੈਂ ਉਹਦਾ ਵੀਡੀਓ ਨਹੀਂ ਸੀ ਬਣਾਉਣੀ, ਤੇ ਇਹ ਨਾ ਕੱਲ ਵੀ ਤੇ ਅੱਜ ਵੀ ਰੋਂਦੀ ਆ। ਕਿਉਂ? ਕਿਉਂਕਿ ਕਹਿੰਦੀ ਆ ਵੀ ਮੈਂ ਮਿਲਣਾ ਵਾ ਵੱਡੇ ਵੀਰ ਨੂੰ ਤੇ ਭਾਬੀ ਨੂੰ, ਮੇਰਾ ਜੀ ਕਰਦਾ ਵਾ। ਤੇ ਭਰਾ ਮੇਰਿਆ ਇੱਕ ਰਿਕੁਐਸਟ ਆ, ਪਾਸਪੋਰਟ ਅਪਲਾਈ ਕਰ ਦਿੰਦੇ ਆ ਤੇ ਇਹਨਾਂ ਦਾ ਵੀਜ਼ਾ ਲਵਾ ਕੇ ਤਰੀਕੇ ਤੇ ਇਹਨਾਂ ਨੂੰ ਲੈ ਕੇ ਜਾ ਇੱਥੇ। ਹੈਂ ਕਿ ਇੱਥੇ ਹੁਣ ਆਸਟ੍ਰੇਲੀਆ ਜਾਣਾ? ਆਸਟ੍ਰੇਲੀਆ ਹੈ ਮੰਮੀ? ਪਤਾ ਜੀ ਰੋਈ ਕਾਹਤੋਂ ਹੀ ਕੱਲ ਨਾ ਇਦਾਂ ਗੀਤ ਚੱਲ ਪਿਆ, ਤੇ ਗੀਤ ਚੱਲ ਪਿਆ ਜਿਹੜਾ ਸ਼ਾਇਦ ਤੁਸੀਂ ਸਾਰਿਆਂ ਸੁਣਿਆ ਹੋਊਗਾ, ਵੀਰ ਵੀਰ ਸਿੰਘ ਦਾ ਮਾਏ ਕਰਕੇ ਗੀਤ ਆ। ਤੇ ਉਹ ਗੀਤ ਜਿੱਦਾਂ ਨਾ ਵਾਕਿਆ ਬੜਾ ਮਤਲਬ ਵਧੀਆ ਵਾ ਲਿਖਿਆ ਵਾ, ਬੜਾ ਵਧੀਆ ਗਾਇਆ ਵਾ। ਤੇ ਇੱਕ ਮਿੰਟ ਹੋਲਡ ਕਰਿਓ ਜੀ। ਹਾਂਜੀ ਹੋਲਡ, ਹਾਂਜੀ ਹਾਂਜੀ। ਆ ਵੇਖੋ ਜੀ ਹੱਸ ਪਈ ਸਾਡੀ ਮਾਤਾ, ਅਸੀਂ ਮਾਤਾ ਹੀ ਹਸਾਉਣੀ ਸੀ ਸਾਡੀ। ਤੇ ਮਨਜੀਤ ਕੌਰ ਮਾਤਾ ਸ਼੍ਰੀ ਨੂੰ ਚੁੱਪ ਕਰਾਓ। ਤੇ ਜੀ ਗੀਤ ਪਤਾ ਕਿਹੜਾ ਲੱਗਾ ਸੀਗਾ? ਅ ਵੀਰ ਸਿੰਘ ਦਾ ਜੀ, ਕੈਦ ਹੈ ਅਨੋਖੀ ਇੱਥੇ ਮਿਲਦੀ ਕੋਈ ਬੇਲ ਨਹੀਂ, ਭੱਜਦਾ ਕਮਾਉਣ ਨੂੰ ਤੂੰ ਖਾਣ ਜੋਗੀ ਵੇਲ ਨਹੀਂ। ਤੇ ਜੀ ਉਹ ਪੂਰਾ ਜਿੱਦਾਂ ਗੀਤ ਇੱਕ ਹਿਸਾਬ ਦਾ ਜੀ, ਇੱਕ ਹਿਸਾਬ ਦਾ ਕੀ ਉਹ ਸੱਚ ਹੀ ਆ। ਉਹ ਜੀ ਸੱਚੀ ਸਾਡੇ ਮੇਰੇ ਵੱਡੇ ਭਰਾ ਤੇ ਢੁਕਦਾ ਵਾ, ਮੇਰੀ ਵੱਡੀ ਭਾਬੀ ਤੇ ਢੁਕਦਾ, ਕਿਉਂਕਿ ਉਹ ਦੋਵੇਂ ਬਹੁਤ ਮਿਹਨਤ ਕਰਨ ਡੇ ਆ ਸਾਡੇ ਲਈ। ਅਸੀਂ ਇੱਥੇ ਇੱਕ ਹਿਸਾਬ ਦਾ ਵੀ ਨਜ਼ਾਰੇ ਲੈਣ ਡੇ ਆ ਸਿਰਫ ਇੱਕ ਉਹਨਾਂ ਦੇ ਸਿਰ ਤੇ। ਅਸਲੀ ਮਾਂ ਪਿਓ ਦਾ ਫਰਜ਼ ਜਿੱਦਾਂ ਉਹ ਸਾਡੇ ਲਈ ਉਹ ਨਿਭਾਉਣ ਡੇ ਆ ਨਾ ਮੰਮੀ। ਪਾਲਿਆ ਇਹਨਾਂ ਨੇ, ਉਹ ਜੰਮਿਆ ਇਹਨਾਂ ਨੇ ਆ, ਪਾਲਿਆ ਵੀ ਇਹਨਾਂ ਨੇ ਆ, ਬਟ ਇਸ ਵਕਤ ਜੋ ਸਾਡੀਆਂ ਰੀਝਾਂ, ਜੋ ਸ਼ੌਂਕ ਵਾ, ਉਹ ਸਾਡੇ ਸਿਰਫ ਜਿਵੇਂ ਵੱਡਾ ਵੀਰ ਤੇ ਭਾਬੀ ਹੀ ਪੂਰੇ ਕਰਨ ਡੇ। ਤੇ ਤੂੰ ਬਸ ਕਰ। ਉਹ ਮੰਮੀ ਆਹ ਵੀਡੀਓ ਬਣਨੀ, ਮੈਂ ਸੱਚੀ ਪਾ ਦੇਣੀ ਹੈ ਨੈਟ ਤੇ। ਇਹ ਨਾ ਸੋਚੀ ਕਿ ਮੈਂ ਜਸਟ ਉਦਾਂ ਮਜ਼ਾਕ ਬੇਸ ਤੇ ਬਣਾਉਣ ਡਿਆ ਵਾਂ। ਮਨਜੀਤ ਫੋਨ ਲਾ ਸਰਪਣਾ ਨੂੰ, ਫੋਨ ਲਾ, ਵੀਡੀਓ ਕਾਲ ਲਾ ਮੇਰੇ ਫੋਨ ਤੋਂ। ਤੁਹਾਨੂੰ ਜੀ ਉਹਨਾਂ ਨੂੰ, ਉਹ ਵੀ ਅੱਜ ਘਰੇ ਆ ਕਿਉਂਕਿ ਐਤਵਾਰ ਦਾ ਦਿਨ ਵਾ। ਮੰਮੀ ਇੱਧਰ ਤੇ ਕੋਈ ਗੱਲ ਕਰ ਲਾ। ਉਹ ਭਰਾਵਾ ਅਸੀਂ ਐਵੇਂ ਤੇਰੇ ਕੋਲ ਆ। ਹੈ ਉਹ ਰਾਜੋ, ਰਾਜਵਿੰਦਰ ਕੌਰ ਲੈ।
ਮੈਨੂੰ ਤਾਂ ਸਮਝ ਨਹੀਂ ਲੱਗਣ ਮਾਂ ਕੱਦੂ ਚਲਾ ਦੇਣੀ ਗੱਡੀ। ਚੁੱਪ ਕਰ ਜਾ, ਤੈਨੂੰ ਦੱਸਾਂ। ਇਹ ਜੀ ਪਤਾ ਕੀ ਗੱਲ ਆ, ਇਹ ਨਾ ਬਾਬਾ ਦਸ ਪੰਦਰਾਂ ਦਿਨ ਤੋਂ ਨਾ ਠੀਕ ਨਹੀਂ ਸੀ, ਤੇ ਇੱਕ ਤੇ ਨਾ ਬੀਬੀਆਂ ਦੇ ਨਾ ਮਾਈਂਡ 'ਚ ਇਹ ਗੱਲਾਂ ਪਤਾ ਨਹੀਂ ਪੁੱਠੀਆਂ ਸਿੱਧੀਆਂ ਕਿੱਥੋਂ ਆਉਂਦੀਆਂ, ਤੇ ਐਵੇਂ ਹੀ ਨਾ ਮਤਲਬ ਐਵੇਂ ਹੀ ਐਵੇਂ ਹੀ ਜਿੱਦਾਂ ਕਹਿ ਲਓ ਬੋਲਦੀਆਂ ਹੁੰਦੀਆਂ ਨਾ, ਉਹ ਐਵੇਂ ਹੀ ਚੀਜ਼ਾਂ ਬੋਲੀ ਜਾਂਦੀ, ਮੈਂ ਠੀਕ ਨਹੀਂ ਗੀ, ਮੈਨੂੰ ਡਰ ਲੱਗਦਾ ਵਾ, ਏਦਾਂ ਦਾ ਪਤਾ ਨਹੀਂ ਕੀ ਕੁਝ ਐਵੇਂ ਬੋਲਦੀ ਰਹਿੰਦੀ। ਤੇ ਹੁਣ ਵੇਖੋ ਠੀਕ ਆ ਮੰਮੀ, ਠੀਕ ਆ ਨਾ ਇਹ ਮਾਂ? ਤੇ ਵਾਕਈ ਜੀ ਯਾਦ ਤੇ ਚਲੋ ਆਉਂਦੀ, ਕਿਉਂਕਿ ਮਿਲਿਆ ਨੂੰ ਸਾਨੂੰ ਤਿੰਨ ਚਾਰ ਸਾਲ ਹੋ ਗਏ ਉਹਨਾਂ ਨੂੰ, ਤੇ ਜੀ ਤੇ ਆਪਣਾ ਵੀ ਕਰਦਾ ਵਾ ਵੀ ਆਉਣ, ਪਰ ਮਜਬੂਰੀਆਂ।
ਵਾਈਫਾਈ ਬੰਦ ਆ ਤੁਹਾਡਾ ਤੇ ਉਹ ਇੰਟਰਨੈਟ ਇੰਟਰਨੈਟ
ਉਹ ਮੇਰਾ ਫੋਨ ਫੜ ਲਾ ਆ ਵੇ, ਹਾਂ ਲਿਆ ਦੇ, ਮੈਂ ਕੱਲ ਦਾ ਇੱਧਰ ਗੜੀ ਇੱਧਰ ਤੜੀ, ਉਦੋਂ ਤੜ ਪਹੁੰਚ ਜਾਣਾ ਆਪਾਂ। ਜਿੰਦਰਾ ਖੁੱਲ ਗਿਆ, ਉਹ- ਉਹ ਸਰਬ ਲਿਖਿਆ ਉੱਤੇ ਲਾ ਵੀਡੀਓ ਕਾਲ ਲਾ ਲਾ, ਮੇਰੀ ਬਾਂਹ ਥੱਕ ਜਾਂਦੀ ਆ।
ਜੀ ਸਰ।
ਇਹ ਆ ਕੀ ਹੈ, ਆ ਕੀ ਹੈ?
ਉਹ
ਆ ਫੜ ਤੂੰ ਲਾ।
ਐਵੇਂ ਨਾ ਉਹਨਾਂ ਨੂੰ ਫੋਨ ਲਾਈ।
ਕਿਉਂ, ਵੀਡੀਓ ਤੇ ਉਹਨਾਂ ਵੇਖਣੀ ਆ।
ਵੀਡੀਓ ਵੀ ਨਾ ਪਾਈ ਏਦਾਂ।
ਹੂੰ, ਮੈਂ ਤੇ ਪਾਉਂਗਾ, ਮੈਂ ਤੇ ਪਾਉਣੀ ਆ। ਖਲੋ ਜਾ ਮਜੀਦ। ਸਰਬ ਸਿੰਘ ਐਂਡ ਸਰਬ ਸਿੰਘ, ਪਤਾ ਨਹੀਂ ਕਿਹੜਾ ਵੀਡੀਓ ਕਾਲ, ਗਰੁੱਪ ਕਾਲ ਲਾਤੀ ਮਨਜੀਤ। ਇਹ ਆ ਲਓ ਜੀ, ਫੋਨ ਲੱਗ ਗਿਆ ਉਹਨਾਂ ਨੂੰ। ਰੋਈ ਕਿਉਂ ਛੀ ਕਾਕਾ, ਰੋਇਆ ਕਿਉਂ ਕਾਕੇ? ਟੌਫੀ ਖਾਣੀ, ਚੀਜ਼ੀ ਖਾਣੀ ਆ ਹੈ? Can I call you later ਗਾੜੀ ਉਹਨੇ ਕਹਤਾ, ਭਾਬੀ ਸੁੱਖ ਨੇ ਲਾਤਾ ਈ। ਇਹ ਚੱਲ ਹੈਲੋ, ਅੱਛਾ ਜਾਣ ਡੇ ਜੇ ਕਿਤੇ? ਉਹ ਭਾਊ ਆ ਰੋਈ ਜਾਣ ਡਈ ਉਹ ਯਾਦ ਕਰਕੇ ਤੁਹਾਨੂੰ ਦੋਵਾਂ ਨੂੰ।
ਉਹਨਾਂ ਨੂੰ ਸਹੀ ਨਹੀਂ ਫੀਲ ਹੋਣਾ।
ਆਵੇ ਫੜ, ਕਰੋ ਗੱਲ ਇਰਨਾ।
ਕਿੰਨੇ ਦਿਨ।
ਮੈਂ ਕਿਹਾ ਸ਼ੀ is crying, ਕੱਲ ਦੀ ਯਾਦ ਕਰੀ ਜਾਂਦੀ ਆ। ਤੁਹਾਡੀ ਤੁਹਾਡੀ ਆਵਾਜ਼ ਹੀ ਕੱਟੀ ਜਾਣ ਡਈ ਆ ਤੇ ਹੈਂ ਕੱਟ ਕੇ ਲਾਓ। ਫੜੀ ਮਾਂ, ਚੱਲ ਰਹਿਣ ਦੇ। ਚਲੋ ਜੀ, ਮਿਲਦੇ ਆ ਜੀ। ਹਾਂਜੀ।
ਮੰਮੀ ਕਾਹਦੇ ਰੋਣ ਡਈ?
ਮੰਮੀ ਇਸ ਲਈ ਰੋ ਮੰਮੀ ਦੀ ਮੈਨੂੰ ਤੇ ਤੁਹਾਡੀ ਸ਼ਕਲ ਨੂੰ ਦੇਣ ਬੱਤੀ ਜਗਾਓ।
ਉਹ ਸ਼ਕਲ ਨੀ। ਅਸੀਂ ਘਰ ਨੂੰ ਜਾਣ।
ਓਹੋ, ਅੱਛਾ ਅੱਛਾ, ਕਿਤੇ ਬਾਹਰ ਆਏ ਆ। ਮੰਮੀ ਨਾ ਕੱਲ ਦੀ ਮਤਲਬ ਉਦਾਂ ਹੀ ਯਾਦ ਕਰ ਕਰ ਰੋਣ ਡਈ, ਤੇ ਇੱਕ ਹੁਣ ਸਾਡੀ ਗੱਡੀ ਰਸਤੇ 'ਚ ਬੰਦ ਪੈ ਗਈ, ਇਹਨੂੰ ਪਤਾ ਨਹੀਂ ਕੀ ਹੋ ਗਿਆ ਜੀ। ਮਾਤਾ ਸ਼੍ਰੀ ਤੁਸੀਂ ਗੱਲ ਕਰੋ, ਮੈਂ ਗੱਡੀ ਸਟਾਰਟ ਕਰਾਂ। ਫੜੋ।
ਹੈਲੋ।
ਹੈਲੋ, ਕੀ ਹੋਇਆ ਅੰਮਾ?
ਕੋਨੀ।
ਲੈ ਲੈ,
ਲੈ, ਕਾਹਦੇ ਜਾਂਦੀ ਆ?
ਪਤਾ ਨਹੀਂ ਐਵੇਂ ਹੱਥ ਕਰਾਈ ਜਾਂਦੀ ਮਾਤਾ, ਮੁੱਕੀਆਂ ਖਾਣੀਆਂ ਮਾਤਾ ਨੇ। ਮਾਤਾ
ਤੁਸੀਂ ਦੱਸ।
ਖੁਰੇ ਅਸੀਂ ਤਾਂ ਭਰਾਵਾ ਹਸਾਉਣ ਦੀ ਕੋਸ਼ਿਸ਼ ਕਰਨ ਡੇ, ਪਤਾ ਨਹੀਂ ਕਿਉਂ ਕੱਲ ਦੀ ਰੋਣ ਡਈ, ਕੱਲ ਹੀ ਜ਼ਿਆਦਾ ਰੋਣ ਡਈ। ਕੱਲ ਸਰ ਮੈਂ ਗੀਤ ਜਿਹਾ ਲਾਤਾ ਤੇ ਉਸ ਤੋਂ ਬਾਅਦ ਰੋਣ ਡੈ ਪਈ। ਲੈ ਮਨਜੀਤ ਹੁਣ ਤੂੰ ਗੱਲ ਕਰ। ਮੈਂ ਨਹੀਂ ਲਾਇਆ, ਮਤਲਬ ਮੈਂ ਤੇ ਗੀਤ ਸੁਣ ਡਿਆ ਸੀਗਾ, ਸ਼ਬਦ ਸੁਣ ਡਿਆ ਸੀਗਾ ਮੈਂ। ਅ ਮੰਗਲ ਚਰਨ ਕਰਕੇ ਨੇ, ਮੰਗਲ ਚੱਲ ਕੀ ਯਾਰ ਮੈਨੂੰ ਨਾਮ ਹੈ,
ਕਰ ਲੈਂਦੇ ਗੱਲ।
ਮੰਗਲਾ ਚਰਨ।
ਮੰਗਲਾ ਚਰਨ ਸ਼ਬਦ ਬੋਲ ਸੁਣਨ ਡਿਆ ਸੀ ਤੇ ਉਹ ਸ਼ਬਦ ਸੁਣਦੇ ਸੁਣਦੇ ਦੇ ਵਿੱਚ ਬਾਅਦ ਚ ਆਪੇ ਗੀਤ ਆ ਗਿਆ।
ਨਹੀਂ ਅੰਮੀ, ਤੁਸੀਂ ਗੱਲ ਕਰ ਲਓ ਹੁਣ, ਗੱਲ ਕਰੋ ਨਾ।
ਖਲੋ ਜਾ ਜਾਂਦੀ ਮੈਂ ਕੋਲ।
ਸ਼ਲੋਕ ਮਹੱਲੇ ਆਏ ਨੌਵੇਂ ਪਾਤਸ਼ਾਹ ਦੇ ਵੀਰ ਸਿੰਘ ਦੇ, ਤੇ ਉਸ ਤੋਂ ਬਾਅਦ ਉਹਦਾ ਮਾਏ ਗੀਤ ਤੁਰ ਪਿਆ ਤੇ ਚਲੋ ਜੀ।
ਹਲੋ, ਗੱਲ ਕਰੋ, ਗੱਲ ਕਰੋ।
ਮੰਮੀ ਫੜ ਲਾ ਫੋਨ।
ਹਾਂ ਹਾਂ
ਹਾਂ
ਠੀਕ ਠੀਕ, ਘਰ ਜਾ ਕੇ ਲਾ ਲਿਓ।
ਪਹੁੰਚ ਗਏ ਜੀ ਅਸੀਂ ਵੀ ਘਰੇ। ਤੇ ਮਾਤਾ ਸ਼੍ਰੀ ਠੀਕ ਹੁਣ ਕਰ ਲਈ ਗੱਲ ਹੈ?
ਹੂੰ ਹੂੰ ਹੂੰ
ਉਹ ਗੱਡੀ ਰੜਪੀ ਫਿਰ
ਓਦਾਂ ਹੀ।
ਉਹ ਇਦਾਂ ਹੀ। ਉਹ ਉਹ ਆਂਦੀ ਆ ਮੈਂ ਆਸਟ੍ਰੇਲੀਆ ਆਉਣਾ ਵਾ ਭਾਬੀ, ਭਾਬੀ ਆਂਦੀ ਆਸਟ੍ਰੇਲੀਆ ਆਉਣਾ, ਆਸਟ੍ਰੇਲੀਆ।
ਤੇ ਅਸੀਂ ਤਾਂ ਕਹਿੰਦੇ ਆ ਬਾਬੀ ਦਾ ਉਹਨੂੰ ਸਰਬ ਲੈਣ ਆਉਣਾ ਤੁਹਾਨੂੰ।
ਆ ਗਈ ਆ ਮੰਮੀ ਹੈ?
ਹਾਂ ਤੇ ਓਦਾਂ ਹੀ ਕਰ।
ਆਸਟ੍ਰੇਲੀਆ ਜਾਣਾ ਮੰਮੀ, ਆਸਟ੍ਰੇਲੀਆ,
ਕੀ ਕਰਦਾ ਵਾ?
ਆਸਟ੍ਰੇਲੀਆ ਆਉਣਾ ਮੰਮੀ, ਆਸਟ੍ਰੇਲੀਆ।
ਨਹੀਂ ਨਹੀਂ, ਓਦਾਂ ਹੀ ਸਰੀਰ ਨੀ ਠੀਕ ਕਰਕੇ ਤੇ।
ਹਾਂ ਉਹ ਇੱਥੇ ਆਉਣ ਫੇ ਸਰੀਰ ਨਾ ਠੀਕ ਹੋਣ ਕਰਕੇ ਨਾ ਪਤਾ ਨਹੀਂ ਕੀ ਆ ਤਵਾ ਬੋਲ ਕੇ ਤੇ ਰੋਣ ਡੈ ਪੈਂਦੀ ਸੀ।
ਲੈ
ਆ ਅੱਤ ਕਰਾਉਣ ਡਈ ਕਾ ਪੱਲ ਵਰਸੋਂ ਦੀ ਐਵੇਂ ਹੀ।
ਚੱਲ ਕੋਈ ਨੀ।
ਆ ਹਾਂ ਬਾਬੇ ਦੀਪ ਸਿੰਘ ਦਾ ਨਾਂ ਲੈ।
ਨਹੀਂ ਆ ਤੇ।
ਆ, ਹੁਣ ਅਸੀਂ ਓਦਾਂ ਬਾਬਾ ਸਾਹਿਬ ਗੁਰੂ ਤੇਗ ਬਹਾਦਰ ਹੀ ਆਏ ਆ ਦਰਸ਼ਨ ਮੇਲੇ ਕਰਕੇ,
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਕੇ ਆ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਕੇ, ਗੁਰੂ ਘਰ ਦਰਸ਼ਨ ਕਰਕੇ ਆਏ ਆ, ਮੱਥਾ ਟੇਕ ਕੇ ਆਏ ਆ।
ਹੂੰ।
ਹਾਂਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਜੀ।
ਤੇ ਜੀ ਇਹ ਜਿਹੜਾ ਵਲੌਗ ਤੁਸੀਂ ਵੇਖਣ ਡਏ ਆ ਨਾ, ਇਹ ਅਸੀਂ ਸ਼ੂਟ ਤੇ ਕੀਤੇ ਨੂੰ ਘੱਟੋ ਘੱਟ ਡੇਢ ਤੋਂ ਦੋ ਮਹੀਨੇ ਹੋ ਗਏ, ਬਟ ਅਸੀਂ ਪਬਲਿਸ਼ ਨਹੀਂ ਕੀਤਾ, ਮਤਲਬ ਅਪਲੋਡ ਨਹੀਂ ਕੀਤਾ। ਕਿਉਂ ਨਹੀਂ ਅਪਲੋਡ ਕੀਤਾ ਕਿ ਚਲੋ ਕੀ ਅਪਲੋਡ ਕਰਨਾ ਹਨਾ, ਵੀ ਐਵੇਂ ਬਾਹਰ ਵਾਲੇ ਦੇਖ ਕੇ ਦੁਖੀ ਹੋਣਗੇ, ਪਰ ਸਾਨੂੰ ਲੱਗਦਾ ਵੀ ਚਲੋ ਕਰ ਦੇਣਾ ਚਾਹੀਦਾ ਵਾ, ਸੋ ਅਸੀਂ ਅੱਜ ਅਪਲੋਡ ਕਰਾਂਗੇ। ਤੇ ਅੱਜ ਜੀ ਮਤਲਬ ਹੁਣ ਆ ਵੇਖੋ ਮੰਮੀ ਸ਼੍ਰੀ ਖੁਸ਼ ਵਾ, ਤੇ ਉਦਣ ਥੋੜ੍ਹਾ ਜਿਹਾ ਮੂਡ ਅਪਸੈਟ ਹੀ, ਕਿਉਂਕਿ ਤੁਹਾਨੂੰ ਪਤਾ ਹੈ ਜਿਨ੍ਹਾਂ ਦੇ ਧੀਆਂ ਪੁੱਤ ਬਾਹਰ ਹੋਣ ਤੇ ਕੋਈ ਨਾ ਕੋਈ ਟਾਈਮ ਇਦਾਂ ਦਾ ਆਉਂਦਾ ਜਦੋਂ ਖਿੱਚ ਜੀ ਪੈਂਦੀ ਆ ਵੀ ਜੀ ਕਰਦਾ ਮਿਲਣ ਨੂੰ। ਤੇ ਭੂ ਰੋਜ਼ ਅੱਛਾ ਅੱਜ ਵੀ ਫੇਰ ਪਾਣੀ ਚੱਕਾਂ ਆ ਗਈਆਂ।
ਕੋਈ ਨੀ, ਰੋਜ਼ ਦਿਹਾੜੀ 'ਚ ਰੋਜ਼ ਆਉਂਦਾ। ਮਾਂ ਜਦੋਂ ਰੋਟੀ ਦੀ ਬੁਰਕੀ ਅੰਦਰ ਲੰਘਾਉਂਦੀ ਨਾ, ਉਦੋਂ ਵੀ ਮਾਂ ਨੂੰ ਆਪਣੇ ਧੀਆਂ ਪੁੱਤ ਚੇਤੇ ਆਉਂਦੇ ਤੇ ਮੈਂ ਖਾ ਲਈ ਆ ਨਾ ਭੈਣ ਭੈਣ ਜੀ, ਏਦਾਂ ਹੀ ਹੁੰਦਾ ਨਾ।
ਭੂਆ ਚੇਤਾ ਆਉਂਦਾ ਹੈ?
ਹਾਂ, ਆਉਂਦਾ, ਬਹੁਤ ਆਉਂਦਾ।
ਇਹ ਆ ਸਾਡੀ ਭੂਆ ਜੀ ਡੇਅਰੀਵਾਲ ਤੋਂ, ਤੇ ਇਹ ਸਾਡੇ ਭੂਆ ਜੀ ਦੇ ਵੀ ਬੱਚੇ ਬਾਹਰ ਵਾ, ਤੇ ਬੇਟੀ ਵੀ ਬਾਹਰ, ਬੇਟਾ ਵੀ ਬਾਹਰ।
ਬੇਟੀ ਵੀ ਬਾਹਰ, ਬੇਟਾ ਵੀ।
ਤੇ ਭੂਆ ਫਿਰ ਹੋਰ ਤਰ੍ਹਾਂ ਦਾ ਜੀ ਕਰਦਾ ਮਿਲਣ ਨੂੰ ਨਾ ਉਹਨਾਂ ਨੂੰ?
ਬਹੁਤ ਜੀ ਕਰਦਾ ਪੁੱਤ, ਜੀ ਕਰਦਾ।
ਹੈਂ?
ਹੁਣ ਕੋਈ ਪ੍ਰੋਗਰਾਮ ਆ, ਕੋਈ ਖੁਸ਼ੀ ਦਾ ਦਿਨ ਆ, ਕੋਈ ਦਿਨ ਦਿਹਾੜ, ਅਸੀਂ ਸਾਰੇ ਭੈਣ ਭਰਾ ਇਕੱਠੇ ਹੋਈ।
ਹਾਂ, ਇਕੱਠੇ ਹੋਈਏ ਨਾ। ਹੁਣ ਜਿੱਦਾਂ ਆਪਣੇ ਇੱਥੇ ਉਦਣ ਕਿੰਨੇ ਫੰਕਸ਼ਨ ਲੰਘ ਕੇ ਗਏ ਆ, ਚੰਦ ਦਾ ਵਿਆਹ ਹੋ ਗਿਆ, ਮੇਰਾ ਵਿਆਹ ਹੋ ਗਿਆ, ਔਰ ਤੋਂ ਬਾਅਦ ਆ ਕਿੰਨੇ ਫੰਕਸ਼ਨ ਹੋਏ ਆ, ਲੈਂਟਰ ਹੋ ਗਿਆ, ਛਾਪੇ ਵਾਲੇ ਵੀ ਫੰਕਸ਼ਨ ਹੋਏ ਆ ਕਿੰਨੇ।
ਹਾਂ ਜੀ। ਹਾਂ ਹਾਂ।
ਤੇ ਹੁੰਦਾ ਸਾਨੂੰ ਆਪ ਨੂੰ ਹੁੰਦਾ ਵੀ ਚੱਲ ਉਹ ਵਿੱਚ ਹੋਣ ਕਿ ਜਾਂ ਉਹਨਾਂ ਨੂੰ ਵੀ, ਉਹ ਇਕੱਲੇ ਇਸੇ ਮਸ਼ੀਨ ਥੋੜ੍ਹੀ ਆਣਾ, ਪੈਸਿਆਂ ਦੀ ਮਸ਼ੀਨ ਵਾਲਾ ਸਿਸਟਮ ਨਹੀਂ। ਸਾਡਾ ਆਪਣਾ ਆਪ ਜੀ ਕਰਦਾ ਵਾ ਵੀ ਉਹ ਸਾਡੇ ਘਰ 'ਚ ਹੋਣ, ਉਹ ਵੀ ਇੰਜੋਏ ਕਰਨ।
ਸਾਰੇ ਭੈਣ ਭਰਾ ਇਕੱਠੇ ਹੋਏ ਤੇ ਹੋਰ ਵੀ ਖੁਸ਼ੀ ਜਿਹੜੀ ਮਨ ਨੂੰ ਆਉਂਦੀ ਆ।
ਹਾਂ, ਤੇ ਉਹੀ ਗੱਲ ਵੀ ਮਤਲਬ ਜਿੱਦਾਂ ਕਹਿ ਲਓ ਵੀ ਮਜਬੂਰੀਆਂ।
ਇੱਕ ਮਜਬੂਰੀਆਂ ਵਾ ਬੰਦੇ ਦੀ ਮਜਬੂਰੀ ਆ ਕਿ ਧੀਆਂ ਪੁੱਤ ਪਰਦੇਸੀ, ਕਿਉਂਕਿ ਇੱਥੇ ਕਮਾਈਆਂ ਹੀ ਨਹੀਂ ਮਿਲਦੀਆਂ ਧੀਆਂ ਪੁੱਤਾਂ ਨੂੰ, ਪੜ੍ਹ ਲਿਖ ਕੇ ਧੱਕੇ ਖਾਂਦੇ ਫਿਰਦੇ।
ਹਾਂ। ਹੂੰ ਕਮਾਈਆਂ ਤੇ ਮਿਲਦੀਆਂ ਜਿਹੜੀਆਂ ਮਿਲਦੀਆਂ ਉਹ ਤੇ ਕਿਸੇ ਵੀ ਦੁਕਾਨ ਤੇ ਮੰਨ ਲਓ ਭੂਆ, ਵੱਧ ਤੋਂ ਵੱਧ ਦੁਕਾਨ ਹੀ ਆ ਸਕੂਲ 'ਚ ਵਾ, ਹਨਾ। ਹੁਣ ਸਕੂਲ 'ਚ ਮੈਨੂੰ ਨਹੀਂ ਲੱਗਦਾ ਸੱਤ ਹਜ਼ਾਰ ਤੋਂ ਵੱਧ ਤਨਖਾਹ ਦਿੰਦੇ ਆ, ਤੇ ਐਵੇਂ ਹੀ ਮਤਲਬ ਕੁੱਤੇ ਦੀ ਬਾਪ ਵਾਲਾ ਸਿਸਟਮ ਹੀ ਹੋ ਜਾਂਦਾ ਉਹਨਾਂ ਵਿਚਾਰਿਆਂ ਨੂੰ, ਕਦੀ ਐਨੂੰ ਭਜਾ ਦਿੰਦੇ, ਕਦੀ ਐਨੂੰ ਭਜਾ ਦਿੰਦੇ ਆ।
ਹੂੰ।
ਤੇ ਸਕੂਲ ਟੀਚਿੰਗ ਆ ਤੇ ਜਾਂ ਫਿਰ ਆ ਕਰਿਆਨਾ ਸਟੋਰ ਹੋ ਗਏ, ਕੱਪੜਿਆਂ ਵਾਲੀਆਂ ਦੁਕਾਨਾਂ ਹੋ ਗਈਆਂ, ਇਹੋ ਜਿਹਾ ਤੇ ਕੰਮ ਮਿਲਦੇ। ਸਰਕਾਰੀ ਨੌਕਰੀ ਤਾਂ ਕੋਈ ਵੀ ਨਹੀਂ ਮਿਲਦੀ।
ਕੋਈ ਨਹੀਂ।
ਸਰਕਾਰੀ ਨੌਕਰੀ ਲਈ ਮੇ ਜੇਬ ਬੜੀ ਭਾਰੀ ਰੱਖਣੀ ਪੈਂਦੀ ਆ, ਤੇ ਨਾਰਮਲ ਫੈਮਿਲੀ ਆ ਵਿਚਾਰੀਆਂ ਜਿਹੜੀਆਂ ਸਾਰੀਆਂ ਜੇਬ ਭਾਰੀ ਨਹੀਂ ਕਰ ਸਕਦੀਆਂ, ਤੇ ਉਹਦਾ ਕਰਕੇ ਮਜਬੂਰੀ ਦਾ ਕਰਕੇ ਸਾਰਿਆਂ ਨੂੰ ਬਾਹਰ ਹੀ
ਹੂੰ।
ਨਹੀਂ ਨਹੀਂ, ਜੇਬਾਂ ਭਾਰੀਆਂ ਵੀ ਹੋਣ, ਮਤਲਬ ਕਿ ਜਿੰਨਾਂ ਦੀਆਂ ਹੁਣ ਜਿੱਦਾਂ ਗਿੰਦੂ ਨੇ ਟ੍ਰਾਇਲ ਪਾਸ ਕੀਤੇ ਸੀ, ਉਦੋਂ ਆਪਾਂ ਇੱਕ ਦੋ ਜਾਣਿਆਂ ਨੂੰ ਪੁੱਛਿਆ ਵੀ ਵੀ ਜੇ ਅਗਰ ਵੱਢੀ ਚੱਲਦੀ ਹੈ ਨਾ, ਤੇ ਆਏ ਨਹੀਂ ਚੱਲਦੀ, ਵੱਢੀ ਨਹੀਂ ਚੱਲਦੀ, ਜੇ ਤੁਹਾਡੇ ਕੋਲ ਪੈਸੇ ਆ ਤੇ ਕਿਸੇ ਨੇ ਕਹਿਤਾ ਗੁਰਦੁਆਰੇ ਚੜਾ ਦੋ ਜੇ ਵੀ, ਮਤਲਬ ਇਦਾਂ ਹੀ ਆਖਿਆ ਸੀ ਆਪਾਂ ਨੂੰ।
ਜਾਣਾ ਪੈਂਦਾ। ਅਸੀਂ ਜੀ ਅਸੀਂ ਤੁਹਾਨੂੰ ਦੱਸ ਦਈਏ ਜੀ, ਅਸੀਂ ਦੋਵਾਂ ਭਰਾਵਾਂ ਨੇ ਪੁਲਿਸ ਦੀ ਭਰਤੀ ਵੇਖੀ ਆ। ਅਸੀਂ ਇਹ ਨਹੀਂ ਵੀ ਉੱਠੇ ਆ ਤੇ ਬਾਹਰ ਦੀਆਂ ਟਰਾਈਆਂ ਮਾਰਨ ਲੱਗ ਪਏ, ਇਹੋ ਜਿਹਾ ਕੁਛ ਨਹੀਂ।
ਹਾਂ,
ਅਸੀਂ ਦੋਵਾਂ ਭਰਾਵਾਂ ਭਰਤੀਆਂ ਵੇਖੀਆਂ, ਆਰਮੀ ਦੀ ਵੀ ਭਰਤੀ ਵੇਖੀ, ਪੁਲਿਸ ਦੀਆਂ ਵੀ ਭਰਤੀਆਂ ਵੇਖੀਆਂ, ਪਰ ਨਹੀਂ ਬਣੀ ਗੱਲ ਜੀ।
ਬਹੁਤ ਵਾਰ ਵੇਖੀ।
ਕਿਸਮਤ ਨੇ ਨਹੀਂ ਸਾਥ ਦਿੱਤਾ, ਪਤਾ ਨਹੀਂ ਕੀ।
ਜਿਨ੍ਹਾਂ ਦੀਆਂ ਸਿਫਾਰਸ਼ਾਂ ਵਾ ਵੱਡੀਆਂ ਵੱਡੀਆਂ।
ਹੁਣ ਕਈ ਕਹਿਣਗੇ ਇੱਦਾਂ ਨਹੀਂ ਹੁੰਦਾ ਉੱਦਾਂ, ਇਹ ਸੱਚ ਆ ਜੀ, ਸਾਡੇ ਨਾਲ ਹੋਇਆ ਵਾ, ਕਿਉਂਕਿ ਸਾਡੇ ਹੀ ਲਾਗੇ ਕੋਈ ਮਤਲਬ ਇੱਕ ਇੱਦਾਂ ਦਾ ਪਰਸਨ ਸੀ ਜਿਨ੍ਹਾਂ ਨੇ ਮਤਲਬ ਸਿਫਾਰਸ਼ ਦਾ ਸੀਨ ਪਿਆ, ਤੇ ਉਹ ਅੱਜ ਜੋਬ ਕਰਦੇ ਨੂੰ ਪੰਜ ਛੇ ਸਾਲ ਹੋ ਗਏ ਆ, ਤੇ ਉਮਰ ਉਹ ਛੋਟੀ, ਹਾਂ ਉਮਰ ਉਹ ਨਿੱਕੇ ਭਰਾ ਦੀ ਦਾ ਹੀ ਆ, ਤੇ ਉਹਦਾ ਵਿਆਹ ਵੀ ਹੋ ਗਿਆ ਵਾ, ਸਭ ਲਾਈਫ ਇੱਕਦਮ ਸੈੱਟ ਵਾ, ਤੇ ਅਸੀਂ ਹਲੇ ਤੱਕ ਉੱਦਾਂ ਤੁਰੇ ਫਿਰਦੇ ਆ।
ਹਾਂ, ਗਿੰਦੂ ਨਾਲ ਹੀ ਟ੍ਰਾਇਲ ਪਾਸ ਕੀਤਾ ਏ।
ਤੇ ਮਤਲਬ ਉਹਦਾ ਕਰਕੇ ਆ ਜਿੱਦਾਂ ਕਹਿ ਲਓ ਵੀ ਹੁਣ ਰੋਟੀ ਤਾਂ ਭਾਈ ਅਸੀਂ ਵੀ ਖਾਣੀ ਆ, ਘਰ ਕੋਈ ਕਿਸੇ ਨੂੰ ਦੇਣ ਨਹੀਂ ਆਉਂਦਾ। ਸੋ ਅਸੀਂ ਵਲੋਗਿੰਗ ਚੈਨਲ ਸ਼ੁਰੂ ਕਰ ਲਿਆ, ਤੇ ਬਾਕੀ ਤੁਹਾਡੇ ਪਿਆਰ ਸਦਕਾ ਅਸੀਂ ਇੱਥੇ ਤੱਕ ਪਹੁੰਚੇ ਆ। ਇੱਦਾਂ ਹੀ ਪਿਆਰ ਕਰਦੇ ਰਹੋ, ਤੇ ਨਾਲੇ ਜ਼ਰੂਰ ਦੱਸਿਓ ਕਿਹਦਾ ਕਿਹਦਾ ਬੱਚਾ ਬਾਹਰ ਆ ਤੇ ਕੌਣ ਕੌਣ ਮਿਸ ਕਰਦਾ ਆਪਣੇ ਬੱਚਿਆਂ ਨੂੰ, ਤੇ ਇਹ ਵੀਡੀਓ ਸਾਡੀਆਂ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਬਾਹਰ ਬੈਠੇ ਆ।
ਵਿਆਹ 'ਚ ਵੀ ਸਾਰੇ ਮਤਲਬ ਕਮੈਂਟ ਕਰਦੇ ਸੀ ਵੀ ਆਂਟੀ ਇਮੋਸ਼ਨਲ ਛੇਤੀ ਹੋ ਜਾਂਦੇ। ਪਤਾ ਕੀ, ਇਹ ਜਿਹੜੀਆਂ ਪਰਦੇਸਾਂ ਦੀਆਂ ਮਜਬੂਰੀਆਂ ਨਾ, ਬੰਦੇ ਨੂੰ ਇਹ ਬੜਾ ਅੰਦਰੋਂ ਵੇਖਣ ਵਾਲੇ ਨੂੰ ਲੱਗਦਾ ਵੀ ਬਹੁਤ ਖੁਸ਼ ਤੁਰਿਆ ਫਿਰਦਾ ਵਾ, ਇਹ ਐਦਾਂ ਵਾ ਉੱਦਾਂ ਵਾ, ਪਰ ਇਹ ਬਹੁਤ ਮਜਬੂਰੀਆਂ। ਪਹਿਲੋਂ ਮਾਂ ਪਿਓ ਜਾਏ ਪਰਦੇਸੀ, ਹਨਾ, ਤੇ ਬੜਾ।
ਸਾਡੇ ਮਾਮੇ ਵੀ ਪਰਦੇਸੀ, ਉਹ ਨਾਨਕਾ ਪਰਿਵਾਰ ਵੀ ਇੱਥੇ ਨਹੀਂ ਕੋਈ, ਤੇ ਗਾੜੀ ਚਲੋ ਭਾਬੀ ਭਰਾ।
ਹਾਂ।
ਹੁਣ ਭੂਆ ਲਵਲੀ ਨੂੰ ਹੋ ਗਿਆ ਮੈਨੂੰ ਲੱਗਦਾ ਦੋ ਕੁ ਸਾਲ ਦੇ ਲਾਗੇ ਬੰਨੇ ਹੋ ਗਿਆ ਫਿਰ ਗਏ ਨੂੰ,
ਨਹੀਂ ਨਹੀਂ, ਅਜੇ ਸਵਾ ਕੁ ਸਾਲ ਹੋਇਆ।
ਕਿਉਂ ਵੀ ਪਹਿਲਾਂ ਉਹ ਚੌਵਾਂ ਸਾਲਾਂ ਬਾਅਦ ਆਇਆ ਇਕੱਠਾ, ਚਾਰ ਸਾਲ ਬਾਅਦ ਇਕੱਠਾ ਆਇਆ।
ਹਾਂ, ਚੌਂ ਸਾਲਾਂ ਦਾ।
ਕਿਉਂ ਜੀ ਇੰਨੇ ਇੰਨੇ ਸਾਲ ਤਾਂ ਲਾਉਣੇ ਪੈਂਦੇ ਆ ਵੀ ਮਸਾਂ ਹੀ ਮਰ ਕੇ ਕੋਈ ਕੰਪਨੀ ਚੱਜ ਦੀ ਮਿਲਦੀ ਆ ਤੇ ਬੰਦਾ ਪੈਰ ਜਮਾਉਣ ਦੀ ਕਰਦਾ ਵੀ ਯਾਰ ਮਸਾਂ ਕੰਪਨੀ ਚੱਜ ਦੀ ਮਿਲੀ, ਹੁਣ ਘਰੋਂ ਬਾਹਰ ਆਏ ਆ ਪੈਸੇ ਚਾਰ ਕਮਾ ਲਈਏ। ਪਰ ਉਹ ਵਿਚਾਰੇ ਆਪਣੇ ਚਾਰ ਸਾਲ ਲਾਉਂਦੇ ਆ ਵੀ ਅਸੀਂ ਪੈਸੇ ਇਕੱਠੇ ਕਰੀਏ, ਸਾਰੇ ਚਾਅ ਮਾਰ ਕੇ ਸਭ ਕੁਝ ਮਾਰ ਕੇ ਆਪਣੇ ਵਿਚਾਰੇ ਇੰਨਾ ਟਾਈਮ ਲਾਉਂਦੇ ਆ।
ਆਪਣੀਆਂ ਸਾਰੀਆਂ ਚਾਅ ਖੁਸ਼ੀਆਂ ਮਾਰ ਕੇ।
ਸੋ ਚਲੋ ਜੀ ਹੁਣ ਕੀ ਕਰ ਸਕਦੇ ਆ,
ਜਿੱਦਾਂ ਪਰਮਾਤਮਾ ਨੇ ਕਰਮਾਂ 'ਚ ਰੋਟੀ ਲਿਖੀ, ਜਿੱਥੇ ਲਿਖੀ ਆ ਉੱਥੋਂ ਮਿਲਣੀ ਹੈ।
ਉਹ ਜਿੱਥੇ ਦਾ ਦਾਣਾ ਉੱਥੋਂ ਚੁਗਣਾ ਪੈਣਾ ਆਪਾਂ ਨੂੰ।
ਹਾਂ, ਉੱਥੋਂ ਖਾਣਾ ਪੈਣਾ।
ਤੇ ਬਾਕੀ ਚਲੋ ਜੀ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤ ਰੱਖੇ।
ਇਹ ਵੀ ਸਾਰੇ ਮਤਲਬ ਹੱਥ ਜੋੜ ਜੋੜ ਰੱਬ ਗਾੜੀ ਤੇ ਅਰਦਾਸਾਂ ਕਰੀਦੀਆਂ ਸੀ, ਮਹਾਰਾਜ ਸਾਡੇ ਧੀਆਂ ਪੁੱਤਾਂ ਨੂੰ ਵੀ ਕਮਾਈਆਂ ਦੇ, ਆਪਣੀ ਹੱਕ ਦੀ ਕਮਾਈ ਕਰਕੇ ਰੋਟੀ ਖਾਣ। ਚਲੋ ਮਾਲਕ ਦਾ ਬੜਾ ਲੱਖ ਸ਼ੁਕਰ ਜੇ ਵਾਹਿਗੁਰੂ ਨੇ ਇਹ ਸਾਰਾ ਕੁਛ ਕੀਤਾ ਵਾ ਤੇ ਉਹਦਾ ਲੱਖ ਸ਼ੁਕਰ ਆ। ਇਹ ਤੇ ਇੱਕ ਮਾਂ ਦਾ ਦਿਲ ਹੁੰਦਾ ਵਾ ਕਿ ਉਹ ਆਪਣੇ ਧੀਆਂ ਪੁੱਤਾਂ ਨੂੰ ਹਰ ਟਾਈਮ ਰੋਟੀ ਦੇ ਨਿਵਾਲੇ ਨਾਲ ਵੀ ਮਿਸ ਕਰਦੀ ਆ ਵੀ ਪਤਾ ਨਹੀਂ ਮੈਂ ਖਾ ਲਈ, ਮੇਰੇ ਪੁੱਤ ਨੇ ਰੋਟੀ ਖਾਧੀ ਹੋਣੀ ਅਜੇ ਕਿ ਨਹੀਂ।
ਹੋ ਗਈ ਕਿਉਂਕਿ ਟਰੱਕਾਂ ਵਾਲਿਆਂ ਦਾ ਤਾਂ ਇਹੋ ਹਾਲ ਆ ਜੀ, ਪੈਕਿੰਗ ਕਰ ਲਈ ਪਤਾ ਨਹੀਂ ਦੂਜੇ ਦਿਨ ਖਾਣੀ ਕਿ ਤੀਜੇ ਦਿਨ ਖਾਣੀ, ਰਾਹ 'ਚ ਬ੍ਰੈਡ ਖਾਣੇ ਕਿ ਬਰਗਰ ਖਾਣੇ, ਇਹੋ ਜਿਹੀਆਂ ਰੋਟੀਆਂ ਵਾ। ਹੁਣ ਕੀ ਆ ਵੀ ਸਰਬੂ ਵੀ ਭਾਬੀ ਸਾਨੂੰ ਦੱਸ, ਭੂਆ ਦੱਸਦਾ ਵਾ ਵੀ ਬਾਹਰ ਦਾ ਖਾਣਾ ਕਿੰਨਾ ਕੁ ਬੰਦਾ ਖਾ ਸਕਦਾ ਵਾ ਨਾ, ਬਾਹਰ ਦਾ ਖਾ ਖਾ ਕੇ ਨਾ ਜਿੱਦਾਂ ਮਤਲਬ ਅਪਸੈਟ ਜਿਹਾ ਰਹਿਣ ਡਿਆ ਪਿਆ ਵਾ, ਮਨ ਜਿਹਾ ਅੱਕ ਗਿਆ ਵਾ, ਤੇ ਉਹਦਾ ਵੀ ਜੀਅ ਕਰਦਾ ਵਾ ਘਰ ਦਾ।
ਹੂੰ। ਮਨ ਜਿਹਾ ਅੱਕ ਜਾਂਦਾ, ਨਹੀਂ ਚੰਗੀਆਂ ਲੱਗਦੀਆਂ ਚੀਜ਼ਾਂ ਇਹ। ਹਾਂ
ਹਾਲੇ ਕਿ ਭਾਬੀ ਉੱਥੇ ਆ, ਪਰ ਕੀ ਆ ਵੀ ਰੋਜ਼ ਘਰ ਆਵੇ ਤੇ ਗੱਲ ਹੋਰ ਵਾ, ਜਦੋਂ ਹਫ਼ਤੇ ਬਾਅਦ ਆਉਣਾ ਫਿਰ ਔਖਾ ਹੋ ਜਾਂਦਾ ਵਾ। ਤੇ ਜਦੋਂ ਦੇ ਘਰ ਆਉਂਦਾ ਉਦੋਂ ਤੇ ਭਾਬੀ ਫਰੈਸ਼ ਰੋਟੀ ਦਿੰਦੀ ਰੋਜ਼, ਤੇ ਜਦੋਂ ਫਿਰ ਇੱਦਾਂ ਉਦੋਂ ਹੋ ਜਾਂਦਾ ਚੱਕਰ।
ਹਾਂ ਹਾਂ। ਹੂੰ।
ਚਲੋ ਕੋਈ ਨਾ, ਮਨ ਨਹੀਂ ਭਰਨਾ, ਤੇ ਆਹ ਵੀਡੀਓ ਉਹਨਾਂ ਨੇ ਅੱਜ ਵੇਖ ਲੈਣੀ ਆ। ਤੇ ਚੱਲ ਸਤਿ ਸ੍ਰੀ ਅਕਾਲ ਬੁਲਾ ਦੇ ਸਾਰੇ।
ਮੈਂ ਤੇ ਓਦਾਂ ਕਹਿੰਦੀ ਨਾ ਪਾ ਨਾ ਮੇਰਾ ਪੁੱਤ ਹੋਰ ਤਰ੍ਹਾਂ ਕਰੂਗਾ।
ਨਹੀਂ ਕੋਈ ਨਹੀਂ, ਸਤਿ ਸ੍ਰੀ ਅਕਾਲ ਬੁਲਾ ਦੇ।
ਆਹੋ, ਸਤਿ ਸ਼੍ਰੀ ਅਕਾਲ ਜੀ।
ਓਏ ਓਏ ਟੌਫੀਆਂ ਕੀ ਅੱਗੇ ਤੋਂ ਟੌਫੀ ਲਿਆ ਓਏ।
ਕੋਈ ਨਹੀਂ, ਮੈਂ ਚਲੇ ਹੀ ਜਾਣਾ ਆਪਣੇ ਪੁੱਤ ਕੋਈ ਹੁਣ। ਹੁਣ ਮੈਂ ਸਾਲ ਉੱਥੇ ਲਾ ਕੇ ਆਉਣਾ ਹੈ ਨਾ।
ਟ੍ਰੇਲੀਆ ਜਾਣਾ ਆਂਦੀ, ਮੈਂ ਟ੍ਰੇਲੀਆ ਆਂਦੀ, ਮੈਂ ਟ੍ਰੇਲੀਆ ਜਾਣਾ।
ਮੈਂ ਮੈਂ ਚਲੇ ਜਾਣਾ ਹੋਰ ਛੇਆਂ ਕੁ ਮਹੀਨਿਆਂ ਤੱਕ ਨਾ, ਮੈਂ ਫਿਰ ਸਾਲ ਲਾ ਆਉਣਾ ਹੈ ਨਾ।
ਵਧੀਆ ਨਾ, ਵਧੀਆ ਚੱਲ।
ਮੈਂ ਉਹਦੀ ਵੀ ਮਾਂ ਵਾਂ।
ਹਾਂ
ਦਸ ਗਿਆਰਾਂ ਸਾਲ ਹੋ ਗਏ ਮੇਰੇ ਪੁੱਤ ਨੂੰ ਮੇਰੇ ਤੋਂ ਵੱਖਰਾ ਰਹਿੰਦੇ ਨੂੰ, ਤੇ ਹੁਣ ਮੈਂ ਸਾਲ ਉਹਨੂੰ ਵੀ ਦੇਣਾ।
ਹਾਂ, ਨਹੀਂ ਚੱਲ
ਹਾਂ, ਨਹੀਂ
ਜਾ ਅਸੀਂ ਤੈਨੂੰ ਕੀ ਕਿਹਾ, ਮੈਂ ਰੋਕਿਆ ਵਾ ਹੈ?
ਨਹੀਂ ਨਹੀਂ ਮੈਂ
ਪੰਗੇ ਵੀ ਮੇਰੇ ਨਾਲ ਸਭ ਤੋਂ ਵੱਧ ਲੈਂਦੀ, ਲੜਦੀ ਮੇਰੇ ਨਾਲ ਸਭ ਤੋਂ ਵੱਧ ਵਾ, ਤੇ ਫੇਰ ਜੀਭ ਨਹੀਂ ਲਾਉਂਦੀ।
ਨਹੀਂ
ਇੰਨੀ ਸਮਾਈਲ ਕਾਹਤੋਂ ਤੇ?
ਜਾ ਕੁੱਤਿਆ।
ਚੱਲ ਚੰਗਾ।